ਚਿਰ ਸਾਡੇ ਉਹ ਬੰਦੇ ਗ੍ਰਿਫਤਾਰ ਨਹੀਂ ਹੁੰਦੇ, ਉਨੀ ਦੇਰ ਨਾ ਤਾਂ ਅਸੀਂ ਪੋਸਟਮਾਰਟਮ ਕਰਾਵਾਂਗੇ ਤੇ ਨਾ ਹੀ ਅੰਤਿਮ ਸੰਸਕਾਰ ਕਰਾਂਗੇ ਧਰਨੇ ਦੇ ਵਿੱਚ।
ਸ਼੍ਰੀ ਮੁਕਤਸਰ ਸਾਹਿਬ ਕੋਟਕਪੂਰਾ ਰੋਡ ਤੇ ਬੀਤੇ ਦਿਨੀ ਸੁਮਿਤ ਸਿੰਘ ਬਰਾੜ ਨਾਮੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ, ਜਿਸ ਨੂੰ ਕੁਝ ਨੌਜਵਾਨਾਂ ਵੱਲੋਂ ਤਕਰਾਰ ਤੋਂ ਬਾਅਦ ਗੋਲੀ ਮਾਰ ਦਿੱਤੀ ਗਈ ਸੀ। ਇਸ ਮਾਮਲੇ ਦੇ ਵਿੱਚ ਇੱਕ ਮੁਲਜ਼ਮ ਦੀ ਗ੍ਰਿਫਤਾਰੀ ਹੋ ਗਈ ਹੈ, ਲੇਕਿਨ ਬਾਕੀ ਦੇ ਮੁਲਜ਼ਮ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਨੇ। ਇਸ ਗੱਲ ਤੋਂ ਨਾਰਾਜ਼ ਸੁਮਿਤ ਦੇ ਪਰਿਵਾਰ ਵੱਲੋਂ ਮੁਕਤਸਰ ਕੋਟਕਪੂਰਾ ਮੁੱਖ ਮਾਰਗ ਤੇ ਅਣਮਿੱਥੇ ਸਮੇਂ ਦੇ ਲਈ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਉੱਪਰ ਢਿੱਲੀ ਕਾਰਵਾਈ ਦੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਕਿਹਾ ਜਾ ਰਿਹਾ ਹੈ ਕਿ ਪੁਲਿਸ ਦੂਜੀ ਧਿਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਰਿਵਾਰਕ ਮੈਂਬਰਾਂ ਦੀ ਮੰਗ ਹੈ ਕਿ ਮ੍ਰਿਤਕ ਸੁਮਿਤ ਬਰਾੜ ਦੇ ਬਾਕੀ ਰਹਿੰਦੇ ਕਾਤਲਾਂ ਨੂੰ ਵੀ ਪੁਲਿਸ ਜਲਦ ਤੋਂ ਜਲਦ ਫੜ ਕੇ ਬਣਦੀ ਕਾਰਵਾਈ ਕਰੇ, ਨਹੀਂ ਤਾਂ ਉਦੋਂ ਤੱਕ ਸੁਮਿਤ ਦਾ ਨਾ ਤਾਂ ਪੋਸਟਮਾਰਟਮ ਕਰਵਾਇਆ ਜਾਵੇਗਾ ਤੇ ਨਾ ਹੀ ਸੰਸਕਾਰ ਹੋਵੇਗਾ।
ਸਾਡੇ ਭਤੀਜੇ ਦਾ ਜੀ ਆਪਣਾ ਵੀਹ ਤਰੀਕ ਰਾਤ ਨੂੰ ਕਤਲ ਕਰ ਦਿੱਤਾ ਗਿਆ ਸੀਗਾ। ਉਹਦੇ ਸਬੰਧ ਦੇ ਵਿੱਚ ਅਸੀਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਵੀ ਜਿਹੜੇ ਦੋਸ਼ੀ ਆ, ਉਹਨਾਂ ਨੂੰ ਆਪਣਾ ਗ੍ਰਿਫਤਾਰ ਕੀਤਾ ਜਾਵੇ।
ਤੇ ਵੀਰ ਜੀ, ਅਗਲਾ ਤੁਹਾਡਾ ਅਗਲਾ ਕੀ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਇਹ ਹੈ, ਜਿੰਨਾ ਚਿਰ ਸਾਡੇ ਉਹ ਬੰਦੇ ਗ੍ਰਿਫਤਾਰ ਨਹੀਂ ਹੁੰਦੇ, ਉਨੀ ਦੇਰ ਨਾ ਤਾਂ ਅਸੀਂ ਪੋਸਟਮਾਰਟਮ ਕਰਾਵਾਂਗੇ ਤੇ ਨਾ ਹੀ ਅੰਤਿਮ ਸੰਸਕਾਰ ਕਰਾਂਗੇ ਧਰਨੇ ਦੇ ਵਿੱਚ।
ਸਾਡਾ ਜੀ ਪਿੰਡ ਦਾ ਮੁੰਡਾ ਸੀ ਇੱਕ, ਬਹੁਤ ਵਧੀਆ ਮੁੰਡਾ ਸੀਗਾ ਸੁਮਿਤ ਸਿੰਘ ਬਰਾੜ। ਉਹਨੂੰ ਪਰਸੋਂ ਚੌਥੇ ਗੋਲੀਆਂ ਮਾਰ ਕੇ ਉਹਦਾ ਕਤਲ ਕੀਤਾ ਗਿਆ ਜੀ। ਉਹ ਵੈਸੇ ਲੜਾਈ ਨੂੰ ਛੁਡਾ ਰਿਹਾ ਸੀਗਾ ਤੇ ਉਹ- ਉਹਦੇ ਨਜਾਇਜ਼ ਗੋਲੀਆਂ ਵੱਜੀਆਂ ਜੀ।
ਕੀ ਹੁਣ ਮੰਗ ਕੀ ਹੈ?
ਸਾਡੀ ਇਹ ਮੰਗ ਹੈ ਕਿ ਜਿਹੜੇ ਮੁੰਡੇ ਤਿੰਨ ਚਾਰ ਸੀਗੇ, ਉਹਨਾਂ ਨੂੰ ਫੜਿਆ ਜਾਵੇ। ਇੱਕ ਨੂੰ ਫੜ ਕੇ ਪੁਲਿਸ ਕੁਛ ਨਹੀਂ ਕਰ ਰਹੀ, ਦੂਜੇ ਸ਼ਰੇਆਮ ਘੁੰਮ ਰਹੇ ਆ ਜੀ।
ਨੌਜਵਾਨ ਮੁੰਡਾ, ਸਾਨੂੰ ਉਹ ਚ ਇਨਸਾਫ ਨਹੀਂ ਮਿਲ ਰਿਹਾ। ਇਸੇ ਕਰਕੇ ਅਸੀਂ ਕੱਲ ਤੋਂ ਧਰਨਾ ਦੇ ਰਹੇ ਹਾਂ ਜੀ। ਡੀਐਸਪੀ, ਐਸਐਸਪੀ, ਪੁਲਿਸ ਪ੍ਰਸ਼ਾਸਨ ਸਾਰਾ ਮੋਟੇ ਪੈਸੇ ਖਾ ਚੁੱਕਿਆ ਉਹਨਾਂ ਤੋਂ, ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਹੁਣ ਕੀ ਮੰਗ ਕੀ ਹੈ ਵੀਰ?
ਮੰਗ ਜੀ ਇਨਸਾਫ ਦਿਵਾਓ ਜੀ ਸਾਨੂੰ। ਇਨਸਾਫ ਸਾਨੂੰ ਮਿਲ ਨਹੀਂ ਰਿਹਾ। ਪੁਲਿਸ ਮੋਟਾ ਪੈਸਾ ਖਾ ਕੇ ਗੋਂਗਲੂਆਂ ਤੋਂ ਮਿੱਟੀ ਝਾੜ ਰਹੀ ਹੈ। ਅੱਜ ਕਰਦੇ ਆ, ਕੱਲ ਕਰਦੇ ਆ, ਕੋਈ ਨਿਆਂ ਨਹੀਂ ਦੇ ਰਹੀ ਸਾਨੂੰ।
ਪੁਲਿਸ ਕਹਿ ਰਹੀ ਹੈ ਵੀ ਮੁੱਖ ਦੋਸ਼ੀ ਨੂੰ ਤਾਂ ਅਸੀਂ ਗ੍ਰਿਫਤਾਰ ਕਰ ਲਿਆ ਹੈ।
ਨਹੀਂ ਜੀ, ਜਿਹੜਾ ਮੁ- ਮੁੱਖ ਨੂੰ ਇੱਕ ਨੂੰ ਕੀਤਾ, ਉਹ ਵੀ ਗੋਂਗਲੂਆਂ ਤੋਂ ਮਿੱਟੀ ਝਾੜਦੀ ਹੈ। ਜਿਹੜੇ ਹੈਗੇ ਆ, ਦੋ ਤਿੰਨ ਬੰਦੇ ਹੋਰ ਹੈਗੇ ਆ, ਉਹਨਾਂ ਨੂੰ ਕਰ ਹੀ ਰਹੀ, ਉਹਨਾਂ ਤੋਂ ਮੋਟਾ ਪੈਸਾ ਲੈ ਚੁੱਕੇ ਆ।
ਕੀ ਤੁਸੀਂ ਨਾਮ ਦਿੱਤੇ ਆ ਦੋਸ਼ੀਆਂ ਦੇ, ਪਛਾਣ ਕੀਤੀ ਆ?
ਹਾਂਜੀ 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 ਪਛਾਣ ਕੀਤੀ ਹੈ, ਨਾਮ ਦਿੱਤੇ ਹੋਏ ਆ ਜੀ।
ਹਾਲਾਂਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਤੇ ਮੁਲਜ਼ਮਾਂ ਦੀ ਭਾਲ ਜਾਰੀ ਹੈ, ਪਰਿਵਾਰ ਨੂੰ ਇਨਸਾਫ ਜ਼ਰੂਰ ਮਿਲੇਗਾ।
ਇਹਦੇ ਚੋਂ ਦਾ- ਇੱਕ ਦੋਸ਼ੀ ਨਾਲ ਮੁਕੱਦਮਾ ਨੰਬਰ ਦੋ ਸੌ ਛੇ ਜਾਂ ਤਿੰਨ ਸੌ ਦੋ ਦਾ ਮੁਕੱਦਮਾ ਹੋਇਆ। ਉਹ 'ਚ ਇੱਕ ਦੋਸ਼ੀ ਜੈਰੀ ਸਿੰਘ ਅ, ਜੈ- ਜੈਰੀਤ ਫੜਨ ਵਾਲਾ ਤੇ ਉਹਦੇ ਪੁਲਿਸ ਪਾਰਟੀ ਆਪਣਾ ਕੰਮ ਕਰ ਰਹੀ ਆ, ਉਹ ਸਾਰੇ ਰੇਡਾਂ ਕਰ ਰਹੀ ਆ, ਉਹਨਾਂ ਦੇ ਰਿਸ਼ਤੇਦਾਰਾਂ ਦੇ ਰੇਡਾਂ ਕਰ ਰਹੀ ਆ, ਉਹਦੇ ਘਰਾਂ ਦੇ ਵੀ ਰੇਡਾਂ ਕਰ ਰਹੀ ਆ ਤੇ ਉਸ ਦੇ ਸੰਬੰਧ 'ਚ ਇਹਨਾਂ ਧਰਨਾ ਲਾਇਆ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਇਹ ਜਲਦੀ ਤੋਂ ਜਲਦੀ ਦੋਸ਼ੀ ਨੂੰ ਫੜ ਕੇ ਜੇਲ੍ਹ ਭੇਜਿਆ ਜਾਊਗਾ।
ਇਹਨਾਂ ਦਾ ਕਹਿਣਾ ਜੀ ਹਜੇ ਤੱਕ ਕਹਿੰਦੇ ਆ ਕਿ ਵੀ ਕੋਈ ਵੀ ਅਧਿਕਾਰੀ ਸਾਡੇ ਕੋਲੇ ਪਹੁੰਚਿਆ ਨਹੀਂ, ਨਾ ਕੋਈ ਗੱਲਬਾਤ ਹੋਈ ਆ, ਕਹਿੰਦੇ ਨਾ ਹੀ ਸਾਨੂੰ ਕੋਈ ਭਰੋਸਾ ਦਿੱਤਾ ਗਿਆ। ਜੇਕਰ ਕਹਿੰਦੇ ਕੋਈ ਗੱਲਬਾਤ ਹੁੰਦੀ ਤਾਂ ਹੋ ਸਕਦਾ ਵੀ ਸਾਨੂੰ ਧਰਨਾ ਨਾ ਲਾਉਣਾ ਪੈਂਦਾ।
ਨਹੀਂ ਨਹੀਂ, ਇਹਨਾਂ ਨਾਲ ਬਿਲਕੁਲ ਗੱਲਬਾਤ ਹੋਈ ਹੈ। ਕੱਲ੍ਹ ਕੱਲ੍ਹ ਡੀਐਸਪੀ ਸਾਹਿਬ ਨੇ ਵੀ ਗੱਲਬਾਤ ਕੀਤੀ ਇਹਨਾਂ ਨਾਲ। ਅੱਜ ਐਸਪੀ ਸਾਹਿਬ ਫਰੀਦਕੋਟ ਤੋਂ ਵੀ ਆਏ ਆ, ਜਸਮੀਤ ਸਿੰਘ ਸਾਹੀਵਾਲ ਜੀ, ਐਸਪੀ ਐਚ ਹੈੱਡਕੁਆਟਰ ਫਰੀਦਕੋਟ, ਉਹ ਵੀ ਆਏ ਹੋਏ ਆ। ਇਹਨਾਂ ਨਾਲ ਗੱਲਬਾਤ ਕਰ ਰਹੇ ਆ ਜੀ।
ਕਿੰਨਿਆਂ ਤੇ ਜੀ ਇਹ ਮਾਮਲਾ ਦਰਜ ਸੀਗਾ ਜੀ? ਕਿੰਨੇ ਨਾਮ ਲਿਖਾਏ ਸੀ ਇਹਨਾਂ ਦੇ ਵੱਲੋਂ ਜੀ?
ਤੇ ਇਹਨਾਂ ਨੂੰ ਬਾਈ ਨੇਮ ਦੋ ਲਿਖਾਏ ਸੀ, ਜਿਨ੍ਹਾਂ ਚੋਂ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਲਵਪ੍ਰੀਤ ਸਿੰਘ, ਤੇ ਇੱਕ ਜੈਰੀਤ ਉਹ ਗ੍ਰਿਫਤਾਰ ਕਰਨ ਵਾਲਾ ਬਾਕੀ ਆ।
ਹਾਂਜੀ।
ਉਹਦੇ ਰੇਡਾਂ ਕਰ ਰਹੇ ਆ, ਉਹਦੇ ਰਿਸ਼ਤੇਦਾਰਾਂ ਦੇ ਵੀ ਰੇਡਾਂ ਕਰ ਰਹੇ ਆ ਤੇ ਬਾਕੀ ਹੋਰ ਤਾਂ ਟਿਕਾਣੇ ਤੇ ਵੀ ਰੇਡਾਂ ਕਰ ਰਹੇ ਆ।
ਹੁਣ ਧਰਨੇ ਦੌਰਾਨ ਕੋਈ ਗੱਲਬਾਤ ਹੋਈ ਹੈ ਜੀ ਇਹਨਾਂ ਦਾ ਕੋਈ ਅ, ਧਰਨਾ ਚੁਕਾਉਣ ਦੇ ਬਾਰੇ ਜਾਂ ਕੋਈ ਗੱਲਬਾਤ ਹੋਈ?
ਨਹੀਂ, ਉਹ ਗੱਲਬਾਤ ਚੱਲ ਰਹੀ ਆ, ਅਜੇ ਐਸਪੀ ਸਾਹਿਬ ਆਏ ਹੋਏ ਆ ਤੇ ਗੱਲਬਾਤ ਕਰ ਰਹੇ ਆ ਇਹਨਾਂ ਨੇ।